ਅੱਜ ਮੋਗਾ ਪੁਲਿਸ ਵੱਲੋਂ ਇੱਕ ਵਧੀਆ ਕਾਮਯਾਬੀ ਮਿਲੀ ਹੈਗੀ ਹੈ, ਜਿਸ ਵਿੱਚ ਇੱਕ FIR registered ਕੀਤੀ ਗਈ ਸੀ, FIR number 152 ਮਿਤੀ 22/8/2025 ਨੂੰ। ਐਕਸਟੋਰਸ਼ਨ ਦੀ ਜਿਹੜੀ ਕਾਲ ਆਉਂਦੀਆਂ ਸੀ, ਇੱਕ ਫੇਸਬੁੱਕ ਤੇ ਵੀ ਲਾਈਵ ਚੱਲੀ ਸੀ ਐਕਸਟੋਰਸ਼ਨ ਦੀ ਕਾਲ ਤੇ ਇੱਕ ਜਿਹੜਾ WhatsApp ਤੇ ਵੀ ਜਿਹੜੀ ਇੱਕ ਵਾਇਰਲ ਹੋਈ ਸੀ, ਉਹਦੇ ਅਨੁਸਾਰ ਕਾਰਵਾਈ ਕਰਦੇ ਹੋਏ ਇੱਕ FIR number 152 register ਕੀਤੀ ਗਈ, ਜਿਹੜੀ ਬਾਈ ਨੇਮ ਅਸੀਂ FIR register ਕੀਤੀ ਹੈ। ਉਸ ਦੇ ਤਹਿਤ ਫਰਦਰ ਹਿਊਮਨ ਇੰਟ ਤੇ ਜਿਹੜੀ ਸਾਡੀ ਟੈਕਨੀਕਲ ਇੰਟੈਲੀਜੈਂਸ ਦੀ ਹੈਲਪ ਨਾਲ ਅਸੀਂ ਜਿਹੜੇ ਚਾਰ ਬੰਦੇ ਇਹਦੇ ਵਿੱਚ ਆਇਡੈਂਟੀਫਾਈ ਕੀਤੇ ਤੇ ਦੋ ਬੰਦੇ ਜਿਹੜੇ ਹੈਗੇ ਇਹਦੇ ਵਿੱਚ ਕਾਬੂ ਕਰ ਲਿੱਤੇ ਗਏ ਨੇ। ਇਹ ਇੱਕ ਸਟਾਰਟਿੰਗ ਦੇ ਅਗਸਤ ਦੇ ਮਹੀਨੇ 'ਚ ਇੱਕ ਜਿਹੜਾ ਐਕਸ ਸਰਪੰਚ ਹੈਗਾ ਬੁੱਟਰਾਂ ਦਾ, ਉਹਨੂੰ ਇਹ ਕਾਲ ਆਉਂਦੀ ਹੈ। ਉਹਦੇ ਵਿੱਚੋਂ ਜਿਸ ਵਿੱਚ ਪਹਿਲਾਂ 2 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ, ਫਿਰ 6 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ ਤੇ ਉਸ ਨੂੰ ਕਾਫੀ ਇਹਦੇ ਵਿੱਚ ਧਮਕੀਆਂ ਵੀ ਦਿੱਤੀਆਂ ਜਾਂਦੀਆਂ। ਤੇ ਇਸ ਕਰਕੇ ਇਹ ਜਿਹੜੀ ਕਾਫੀ ਅਹਿਮ ਬਣ ਜਾਂਦੀ ਸੀ ਤੇ ਪੁਲਿਸ ਨੇ ਇਮੀਡੀਏਟਲੀ ਇਹਦੇ ਉੱਪਰ ਐਕਸ਼ਨ ਕਰਦੇ ਹੋਏ ਜਿਹੜੇ ਦੋ ਬੰਦੇ ਅਰੈਸਟ ਕਰ ਲਿੱਤੇ ਗਏ ਨੇ, ਜਿਹੜੇ ਲੋਕਲ ਹੈ, ਬੁੱਟਰਾਂ ਦੇ ਰਹਿਣ ਵਾਲੇ ਹੈ, ਤੇ ਉਹਨਾਂ ਕੋਲੋਂ ਦੋ ਮੋਬਾਈਲ ਜਿਨ੍ਹਾਂ ਤੋਂ ਇਹ ਧਮਕੀਆਂ ਦਿੰਦੇ ਸੀ ਵੱਖ-ਵੱਖ ਨੰਬਰਾਂ ਤੋਂ, ਕਾਫੀ 5-6 ਨੰਬਰ ਸੀ ਜਿਹੜੇ ਬਾਹਰਲੇ ਨੰਬਰ ਇਹ ਯੂਜ਼ ਕਰਦੇ ਸੀ, ਉਹਨਾਂ ਤੇ ਧਮਕੀਆਂ ਦਿੰਦੇ ਸੀ ਤੇ ਇੱਕ ਸੈਮਸੰਗ ਤੇ ਇੱਕ ਓਪੋ ਜਿਹੜਾ ਫੋਨ ਯੂਜ਼ ਕੀਤਾ ਸੀ, ਉਹ ਅਸੀਂ ਰਿਕਵਰ ਕਰ ਲਿਆ।
ਇਹਨਾਂ ਨਾਲ ਕੋਈ ਪਰਸਨਲ ਦੁਸ਼ਮਣੀ ਸੀ ਜਾਂ ਕਿਸੇ ਗੈਂਗ ਨਾਲ ਸੰਬੰਧਿਤ ਸੀ?
ਨਹੀਂ, ਕੋਈ ਗੈਂਗ ਨਾਲ ਨਹੀਂ। ਇਹ ਜਿਹੜੇ ਹਜੇ ਤੱਕ ਸਾਨੂੰ ਪਤਾ ਲੱਗਿਆ ਨਵੇਂ ਮੁੰਡੇ ਹੈਗੇ ਆ ਤੇ ਦੋ ਜਿਹੜੇ ਹੈਗੇ ਇਹ ਬਹਿਰੀਨ ਚ ਜਿਹੜੇ 5-6 ਸਾਲ ਪਹਿਲਾਂ ਗਏ ਹੋਏ ਹੈਗੇ ਆ, ਉਹਨਾਂ ਨੇ ਇਹ ਚਾਰਾਂ ਨੇ ਰਲ ਕੇ ਇਹ ਇੱਕ ਉਹ ਬਣਾਈ ਸੀ, ਕਨਸਪੀਰੇਸੀ ਕੀਤੀ ਸੀ ਤੇ ਬਣਾਈ ਸੀ ਕਿ ਇਹ ਤੋਂ ਪੈਸੇ ਲੈਤੇ ਆ।
ਸਾਰੇ ਵੋਟਰ ਦੇ ਸਰ?
ਇਹ ਚਾਰੇ ਬੁੱਟਰਾਂ ਦੇ ਆ, ਇੱਕ ਪਿੰਡ, ਇੱਕ ਜਿਹੜਾ ਚੌਥਾ ਹੈਗਾ ਉਹ ਹੈਗਾ ਲੱਖਾ, ਜਿਹੜਾ ਜ਼ਿਲ੍ਹਾ ਲੁਧਿਆਣਾ ਦਾ।
ਸਰ, ਆਪਦੇ ਨਾਮ ਤੇ ਮੰਗੀ ਸੀ ਰੰਗਦਾਰੀ ਜਾਂ ਇਹਨਾਂ ਨੇ ਕਿਸੇ ਗੈਂਗ ਦਾ ਨਾਮ ਲਿੱਤਾ ਸੀ?
ਇਹਨਾਂ ਨੇ ਕਿਸੇ ਗੈਂਗ ਦਾ ਨਾਮ ਤਾਂ ਅਸੀਂ ਇੱਥੇ ਯੂਜ਼ ਨਹੀਂ ਕੀਤਾ ਸੀ, ਪਰ ਇਹ ਇਹਨੂੰ ਡਰਾ ਕੇ ਇਹਦੀ ਜਿਹੜੀ ਹੈਗੀ ਮੂਵਮੈਂਟਸ ਨੂੰ ਨੋਟਿਸ ਕਰਦੇ ਹੋਏ ਇਹਨੂੰ ਧਮਕੀਆਂ ਦਿੰਦੇ ਸੀ ਕਿ ਸਾਨੂੰ ਜਿਹੜੀ ਹੈਗੀ ਫਿਰੌਤੀ ਦੇਣੀ, ਅਸੀਂ ਤੈਨੂੰ ਨੁਕਸਾਨ।
ਕਾਲਿੰਗ ਜਿਹੜੀ ਬਹਿਰੀਨ ਦੇ ਨੰਬਰ ਤੇ ਕਰ ਰਹੇ ਸੀ WhatsApp
ਨਹੀਂ, ਜਿਹੜੇ ਬਾਹਰ ਦੇ ਨੰਬਰ ਸੀ ਜਿਹੜੇ ਹੈਗੇ ਸੀ, 6-7 ਨੰਬਰ ਡਿਫਰੈਂਟ ਡਿਫਰੈਂਟ ਯੂਜ਼ ਕਰਦੇ ਸੀ, ਜਿਹੜੇ ਉਹਨਾਂ ਨੇ ਬਹਿਰੀਨ ਦੇ ਜਿਹੜੇ ਦੋ ਲੜਕੇ ਹੈਗੇ ਆ, ਜਾਂ ਬੁੱਟਰਾਂ ਦਾ ਇੱਕ ਹੈਗਾ, ਇੱਕ ਲੱਖਾ ਪਿੰਡ ਦਾ ਹੈਗਾ, ਤੇ ਉਹਨਾਂ ਵੱਲੋਂ ਇਹ ਨੰਬਰ ਦਿੱਤੇ ਗਏ ਸੀ।
ਐਕਸਟੋਰਸ਼ਨ ਮਨੀ ਦਿੱਤੀ ਵੀ ਉਹਨੇ ਸਰਪੰਚ
ਨਹੀਂ, ਕੋਈ ਐਕਸਟੋਰਸ਼ਨ ਮਨੀ ਨਹੀਂ ਦਿੱਤੀ। ਤੇ ਮੈਂ ਇੱਕ ਤੁਹਾਡੇ ਜਰੀਏ ਸਾਰੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਕਿਸੇ ਨੂੰ ਕੋਈ ਐਕਸਟੋਰਸ਼ਨ ਕਾਲ ਆਉਂਦੀ ਹੈ, ਬੇਝਿਜਕ, ਡਰ ਦੇ ਨਾਲ, ਬਿਨਾਂ ਡਰ ਤੋਂ ਉਹ ਸਾਡੇ ਕੋਲ ਆਉਣ ਤੇ ਸਾਨੂੰ ਇਨਫੋਰਮੇਸ਼ਨ ਦੇਣ ਤੇ ਕੋਈ ਇਹਦੇ ਵਿੱਚ ਡਰਨ ਵਾਲੀ ਗੱਲ ਨਹੀਂ। ਪੁਲਿਸ 24 ਘੰਟੇ ਆਪਣੀ ਇੰਟੈਲੀਜੈਂਸ ਲਗਾ ਕੇ, ਆਪਣੀ ਜੋ ਹੈਗੀ ਟੈਕਨੀਕਲ ਇੰਟੈਲੀਜੈਂਸ ਲਗਾ ਕੇ ਇਹਨਾਂ ਨੂੰ ਕਾਬੂ ਕਰੂਗੀ ਤੇ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ।
ਇਹ ਕਿੰਨੇ ਜਣੇ ਦਾ ਗਰੁੱਪ ਸੀਗਾ ਜੀ ਟੋਟਲ?
ਇਹ ਟੋਟਲ 4 ਜਣਿਆਂ ਦਾ ਗਰੁੱਪ ਸੀ।
ਹੋਰ ਵੀ ਕੋਈ ਹੈ involved ਵਿੱਚ?
ਨਹੀਂ, ਦੱਸਿਆ ਨਾ, ਦੋ ਜਣੇ ਅਸੀਂ ਅਰੈਸਟ ਕਰ ਲਿੱਤੇ ਆ, ਦੋ ਜਣੇ ਜਿਹੜੇ ਹੈਗੇ ਬਾਹਰ ਹੈਗੇ ਆ।
ਬਹਿਰੀਨ ਨੇ ਦੋਨੇ ਦੋਨੇ ਬਹਿਰੀਨ ਸੀ?
ਦੋਨੇ ਬਹਿਰੇਨ ਚ ਹੈਗੇ।
ਐਕਸਟੋਰਸ਼ਨ ਮਨੀ ਜਿਹੜੀ ਹੈ ਸਰ 2 ਲੱਖ, ਇਸ ਤੋਂ ਜ਼ਿਆਦਾ ਵੀ ਬਾਰ-ਬਾਰ ਇਹਨਾਂ ਨੇ?
ਇਹਨਾਂ ਨੇ ਪਹਿਲਾਂ 2 ਲੱਖ ਮੰਗੀ ਸੀ, ਫਿਰ 6 ਲੱਖ ਮੰਗੀ ਸੀ। ਜਦੋਂ ਉਹ ਬੰਦੇ ਨੂੰ ਦੂਜੀ ਵਾਰ ਇਹ 5-6 ਦਿਨ, 10 ਦਿਨ ਚੱਲਦੀ ਰਹੀ ਹੈਗੀ ਆ, ਜਦੋਂ ਉਹਨੂੰ ਡਰਾਇਆ ਧਮਕਾਇਆ, ਫਿਰ ਇਹਨਾਂ ਨੇ ਐਕਸਟੋਰਸ਼ਨ ਮਨੀ 6 ਲੱਖ ਮੰਗ ਲਈ ਸੀ।
ਸਰ, ਜਿਹੜੇ ਦੋ ਅਰੈਸਟ ਕੀਤੇ ਗਏ ਨੇ, ਇਹ ਵੀ ਬਹਿਰੀਨ ਗਏ ਸੀ, ਉਹਨਾਂ ਦੇ ਨਾਲ ਹੀ ਸੀ ਕਿ ਉਹ ਅਲੱਗ ਦੋ?
ਨਹੀਂ ਨਹੀਂ ਜੀ, ਇਹ ਇੱਥੇ ਲੋਕਲ ਨੇ। ਇਹ ਉਹਨਾਂ ਦੇ ਪਿੰਡ, ਜਿਹੜੇ ਬੰਦੇ ਨੂੰ ਧਮਕੀ ਆਈ ਹੈਗੀ ਹੈ, ਉਹੀ ਪਿੰਡ ਦੇ ਰਹਿਣ ਵਾਲੇ ਨੇ ਤੇ ਉਹਨਾਂ ਨੂੰ ਇਹਦੀ ਮੂਵਮੈਂਟ ਬਾਰੇ ਸਾਰਾ ਪਤਾ ਸੀ।
ਕੋਈ ਰਿਸ਼ਤੇਦਾਰੀ ਹੈ ਯਾਰੀ ਦੋਸਤੀ ਹੈ ਇਹਨਾਂ ਦੀ?
ਕਿਹਨਾਂ ਦੀ?
ਜਿਹੜੇ ਚਾਰੇ ਜਣੇ ਹੈਗੇ।
ਨਹੀਂ, ਆਪਸ 'ਚ ਇਹ ਇੱਕੋ ਪਿੰਡ ਦੇ ਹੈ, ਮਤਲਬ ਬਾਕੀ ਯਾਰੀ ਦੋਸਤੀ ਹੈ। ਜਿਹੜਾ ਦੂਸਰਾ ਚੌਥਾ ਬੰਦਾ, ਉਹ ਵੀ ਬਹਿਰੇਨ 'ਚ ਇਹਨਾਂ ਦੇ ਨਾਲ ਰਹਿੰਦਾ ਹੈਗਾ ਦੂਸਰੇ।